ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਨਗਰ ਨਿਗਮ ਦੀਆਂ ਚੋਣਾਂ ਅੱਜ ਹੋ ਰਹੀਆਂ ਨੇ, ਸਵੇਰੇ ਤੋਂ ਚੋਣਾਂ ਹੋ ਰਹੀਆਂ ਨੇ ਲਗਾਤਾਰ, ਪਰ ਨਾਲ ਦੀ ਨਾਲ ਹੀ ਗੁੰਡਾਗਰਦੀ ਦੀਆਂ ਵੀ ਸਿੱਧੀਆਂ ਤਸਵੀਰਾਂ ਵੀ ਆ ਰਹੀਆਂ ਨੇ। ਸਭ ਤੋਂ ਵੱਧ ਪ੍ਰਭਾਵਿਤ ਇਲਾਕਾ ਜਿਹੜਾ ਦੱਸਿਆ ਗਿਆ ਉਹ ਹੈ ਪਟਿਆਲਾ, ਫਿਰ ਉਸ ਤੋਂ ਬਾਅਦ ਲੁਧਿਆਣਾ, ਕਿਉਂਕਿ ਇਸ ਸਰਕਾਰ ਦੇ ਵਿੱਚ ਇਦਾਂ ਲੱਗਦਾ ਹੈ ਕਿ ਚਾਹੇ ਪੰਚਾਇਤੀ ਚੋਣਾਂ ਹੋਣ ਜਾਂ ਨਗਰ ਨਿਗਮ ਚੋਣਾਂ ਹੋਣ, ਬਗੈਰ ਹਿੰਸਾ ਦੇ ਇਹ ਚੋਣਾਂ ਨੇਪਰੇ ਨਹੀਂ ਚੜਨਗੀਆਂ। ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰੇ ਸੱਤ ਵਜੇ ਤੋਂ VOTING ਸ਼ੁਰੂ ਹੋਈ ਹੈ। VOTING ਦੇ ਨਾਲ ਨਾਲ ਹੀ ਗੁੰਡਾਗਰਦੀ ਦੀਆਂ ਤਸਵੀਰਾਂ ਵੀ ਸਾਹਮਣੇ ਆਉਣ ਲੱਗੀਆਂ ਤੇ ਉਸ ਤੋਂ ਬਾਅਦ ਇੱਟਾਂ, ਰੋੜੇ, ਡਾਂਗਾ ਸਭ ਚੱਲਦਾ ਨਜ਼ਰ ਆ ਰਿਹਾ। ਤੁਹਾਨੂੰ ਦੋ ਤਸਵੀਰਾਂ ਦਿਖਾ ਰਹੇ ਹਾਂ, ਪਟਿਆਲਾ ਅਤੇ ਲੁਧਿਆਣਾ ਦੀਆਂ। ਲੁਧਿਆਣਾ ਦੇ ਲੁਧਿਆਣਾ ਦੇ ਇੱਕ ਥਾਂ ਤੇ ਜਦੋਂ ਧੱਕੇਸ਼ਾਹੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਤਾਂ ਉਸ ਤੋਂ ਪਹਿਲਾਂ ਦੀ ਤਸਵੀਰ ਹੈ ਪਟਿਆਲੇ ਦੀ, ਯਾਨੀ ਦੋ ਤਸਵੀਰਾਂ ਤੁਹਾਨੂੰ ਇਹ ਗਵਾਹੀ ਭਰ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਨਗਰ ਨਿਗਮ ਜੋ ਚੋਣਾਂ ਨੇ ਉਹ ਸਹੀ ਤੇ ਸ਼ਾਂਤੀ ਢੰਗ ਸ਼ਾਂਤੀਪੂਰਵਕ ਢੰਗ ਨਾਲ ਨਹੀਂ ਨੇਪਰੇ ਚੜਨਗੀਆਂ। ਜੋ ਸਰਕਾਰ ਦੇ ਜੋ ਤੰਤਰ ਦੇ ਸਿਸਟਮ ਦੇ ਜੋ ਸਾਰੀਆਂ ਤਿਆਰੀਆਂ ਕੀਤੀਆਂ ਗਈਆਂ ਸਨ, ਉਹਨਾਂ ਨੂੰ ਇਹ ਸ਼ੀਸ਼ਾ ਦਿਖਾਉਂਦੀਆਂ ਇਹ ਤਸਵੀਰਾਂ ਨੇ। ਤੁਹਾਨੂੰ ਪਟਿਆਲਾ ਦੀ ਤਸਵੀਰ ਦਿਖਾ ਰਹੇ ਹਾਂ। ਪਟਿਆਲਾ ਦੇ ਵਿੱਚ ਅੱਜ ਜਿਵੇਂ ਹੀ ਸੱਤ ਵਜੇ ਤੋਂ VOTING ਸ਼ੁਰੂ ਹੋਣੀ ਸੀ, ਉਸ ਤੋਂ ਪਹਿਲਾਂ ਹੀ ਝੜਪਾਂ ਸ਼ੁਰੂ ਹੋਈਆਂ ਤੇ ਇਹ ਝੜਪਾਂ ਹੁਣ ਤੱਕ ਵੀ ਨਹੀਂ ਰੁਕ ਰਹੀਆਂ ਨੇ। ਵੱਖੋ ਵੱਖ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਨਾ, ਤਸਵੀਰਾਂ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰ੍ਹਾਂ ਸਿਸਟਮ ਦਾ ਕਿਸ ਤਰ੍ਹਾਂ ਜੋ ਸਾਰੀਆਂ ਤਿਆਰੀਆਂ ਸੀ ਉਸ ਦਾ ਜਨਾਜ਼ਾ ਨਿਕਲਿਆ। ਤਸਵੀਰਾਂ ਹੋਰ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਤੇ ਜਿਵੇਂ ਜਿਵੇਂ ਆਉਂਦੀਆਂ ਰਹਿਣਗੀਆਂ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਤੇ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਕ ਪਾਸੇ ਲੁਧਿਆਣਾ, ਇੱਕ ਪਾਸੇ ਪਟਿਆਲਾ। ਪਟਿਆਲਾ ਦੇ ਵਿੱਚ ਜੋ ਇਹ ਤਸਵੀਰ ਹੈ, ਇਹ ਇੱਕ ਔਰਤ ਹੈ ਜੋ ਚੋਣ VOTING ਸ਼ੁਰੂ ਹੋਈ ਉਸ ਤੋਂ ਬਾਅਦ ਧੱਕੇਸ਼ਾਹੀ ਇੰਨੀ ਹੋਈ ਕਿ ਉਸ ਦੇ ਧੱਕਾ ਮੁੱਕੀ ਦੇ ਵਿੱਚ ਉਸ ਦਾ ਦੰਦ ਤੱਕ ਟੁੱਟ ਗਿਆ ਸੀ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ, ਪਟਿਆਲੇ ਦੀ ਤਸਵੀਰ ਹੈ। ਦੂਜੀ ਤਸਵੀਰ ਹੈ ਲੁਧਿਆਣੇ ਦੀ। ਲੁਧਿਆਣੇ ਦੇ ਵਿੱਚ ਵੋਟਰ ਲਿਸਟ 'ਚ ਨਾਮ ਨਾ ਹੋਣ ਕਾਰਨ ਲੋਕ ਭੜਕ ਗਏ ਤੇ ਉੱਥੇ ਲੋਕਾਂ ਨੇ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਤੇ ਜੋ ਨੌਬਤ ਹੋਈ ਉਹ ਹੱਥੋਂ ਪਾਈ ਤੇ ਪਹੁੰਚ ਗਈ। ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਕਿਸ ਤਰ੍ਹਾਂ ਲੋਕਾਂ ਨੂੰ ਦੱਸ ਰਹੀਆਂ ਨੇ ਕਿ ਜੋ ਇੰਤਜ਼ਾਮ ਨੇ ਇਹ ਇੰਤਜ਼ਾਮ ਕਿੰਨੇ ਨਾਕਾਫੀ ਨੇ ਤੇ ਕਿਸ ਤਰ੍ਹਾਂ ਗੁੰਡਾਗਰਦੀ ਲੋਕ ਕਰਦੇ ਨਜ਼ਰ ਆ ਰਹੇ ਨੇ। ਤਾਂ ਇਹ ਤੁਹਾਨੂੰ ਤਸਵੀਰ ਦਿਖਾਈਏ ਪਟਿਆਲੇ ਦੀ, ਫੁੱਲ ਫਰੇਮ ਤਸਵੀਰ ਦਿਖਾਈਏ ਕਿਸ ਤਰ੍ਹਾਂ ਪੁਲਿਸ ਜੋ ਪ੍ਰਦਰਸ਼ਨਕਾਰੀ ਸੀ ਉਹਨਾਂ ਨੂੰ ਚੁੱਕ ਕੇ ਨਾਲ ਲੈ ਕੇ ਗਈ। ਤੇ ਸਭ ਤੋਂ ਅਹਿਮ ਗੱਲ, ਪਟਿਆਲੇ ਦੇ ਕਈ ਵਾਰਡ ਅਜਿਹੇ ਨੇ ਜਿੱਥੇ ਕਿ ਹਾਲਾਤ ਬੇਹੱਦ ਨਾਜ਼ੁਕ ਬਣ ਗਏ। ਵਾਰਡ ਨੰਬਰ ਚੌਂਤੀ ਦਾ ਇਸ ਤਰ੍ਹਾਂ ਹਾਲ ਹੋ ਗਿਆ ਕਿ ਉੱਥੇ ਜੋ ਬੀਜੇਪੀ ਉਮੀਦਵਾਰ ਹੈ ਉਸ ਨਾਲ ਉਸ ਨਾਲ ਕੁੱਟਮਾਰ ਕੀਤੀ ਗਈ, ਉਸ ਨੂੰ ਚੁੱਕਿਆ ਗਿਆ ਤੇ ਉਸਨੇ ਇਲਜ਼ਾਮ ਲਗਾਇਆ ਕਿ ਉਸ ਦੀ ਜਦ ਉਸ ਵਾਰਡ 'ਚ ਜਦੋਂ VOTING ਹੋ ਰਹੀ ਹੈ ਤਾਂ ਉੱਥੇ ਗੜਬੜੀਆਂ ਕੀਤੀਆਂ ਗਈਆਂ ਤੇ ਔਰਤਾਂ ਤੱਕ ਨੂੰ ਬਖਸ਼ਿਆ ਨਹੀਂ ਗਿਆ। ਤੇ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਔਰਤ ਕਿਸ ਤਰ੍ਹਾਂ ਆਪਣਾ ਦੁੱਖੜਾ ਰੋ ਰਹੀ ਹੈ ਤੇ ਇਸ ਦਾ ਦੰਦ ਵੀ ਤੋੜ ਦਿੱਤਾ ਗਿਆ ਜਦੋਂ ਇਹ ਪੂਰੀ ਘਟਨਾ ਚੱਲ ਰਹੀ ਸੀ। ਤੁਹਾਨੂੰ ਸੁਣਾਉਂਦੇ ਹਾਂ ਆਖਿਰਕਾਰ ਇਹਨਾਂ ਨਾਲ ਹੋਇਆ ਕੀ, ਇਹ ਕੀ ਆਪਣੀ ਗੱਲ ਬਿਆਨ ਕਰ ਰਹੇ ਨੇ।
ਨਈਅਰ ਜੀ, ਕੀ ਗੱਲ ਹੈ? ਨਈਅਰ ਜੀ, ਕੀ ਹੋਇਆ? ਕੀ ਹੋਇਆ? ਹੋਇਆ ਕੀ ਆ?
ਇੱਕ ਮਿੰਟ ਜੀ, ਆਰਾਮ ਨਾਲ, ਆਰਾਮ ਨਾਲ।
ਪੰਜਾਬ ਪੁਲਿਸ ਹਾਏ ਹਾਏ,
ਢਿੱਲੋਂ ਢਿੱਲੋਂ ਹਾਏ ਹਾਏ। ਤੁਹਾਡਾ ਕੀ ਨਾਮ ਹੈ ਜੀ?
ਮੋਨਿਕਾ ਸ਼ਰਮਾ।
ਇਹ ਕੀ ਹੋਇਆ?
ਉਹਰੇ ਪੁਲਿਸ ਵਾਲੇ ਨੇ ਡੰਡਾ ਮਾਰਿਆ ਬੁਰੀ ਤਰ੍ਹਾਂ ਨਾਲ, ਮੇਰੇ ਮੂੰਹ ਦੇ ਉੱਤੇ ਆ ਕੇ ਡੰਡਾ ਮਾਰਿਆ।
ਕਿੱਡੀ ਬੇਸ਼ਰਮੀ ਦੀ ਗੱਲ ਹੈ, ਇੱਕ ਮਹਿਲਾ ਦੇ ਉੱਪਰ।
ਨਈਅਰ ਨਈਅਰ ਨੂੰ ਕਿੱਥੇ ਲੈ ਕੇ ਗਏ ਆ?
ਨਈਅਰ ਨੂੰ ਪਤਾ ਨਹੀਂ ਕਿੱਥੇ ਲੈ ਗਏ, ਕੁਝ ਨਹੀਂ ਪਤਾ ਕਿੱਥੇ ਲੈ ਗਏ।
ਐਸਐਚਓ ਢਿੱਲੋਂ ਤਿੰਨ ਵਾਰ ਉਹਨਾਂ ਨਾਲ, ਐਸਪੀ ਐਸਪੀ ਸਿਟੀ ਨਾਲ ਢਿੱਲੋਂ ਸਵੇਰ ਦੇ ਉਹਨੇ ਗੇੜੇ ਮਾਰ ਰਹੇ ਨੇ। ਐਸਐਚਓ ਢਿੱਲੋਂ ਨੇ ਸਭ ਤੋਂ ਵੱਧ ਧੱਕਾ ਕਰਾਇਆ ਪਟਿਆਲੇ 'ਚ। ਇਹ ਬੰਦਾ ਸਸਪੈਂਡ, ਟਰਮੀਨੇਟ ਹੋਣਾ ਚਾਹੀਦਾ। ਇਹ ਬੰਦਾ ਇਹ ਬੰਦਾ ਟਰਮੀਨੇਟ ਹੋਣਾ ਚਾਹੀਦਾ।
ਪੰਜਾਬ ਪੁਲਿਸ ਦੀ ਸ਼ਹਿ ਦੇ ਉੱਪਰ, ਪੰਜਾਬ ਪੁਲਿਸ ਦੀ ਸ਼ਹਿ ਦੇ ਉੱਪਰ ਇਹ ਸਾਰਾ ਪੁਲਿਸ ਮੂੰਹ ਦੇ ਉੱਪਰ ਕਬਜ਼ਾ ਹੋਇਆ। ਇੰਸਪੈਕਟਰ ਸਾਹਿਬ, ਐਸਪੀ ਸਿਟੀ ਆ ਕੇ ਸਾਡੇ ਕੈਂਡੀਡੇਟ ਨੂੰ ਲੈ ਗਏ ਚੱਕ ਕੇ।
ਕੈਂਡੀਡੇਟ ਨੇ ਪੈਟਰੋਲ ਮਾਰਿਆ ਸੀ।
ਪੈਟਰੋਲ।
ਤਾਂ ਇਹ ਤਸਵੀਰਾਂ ਪਟਿਆਲੇ ਦੀਆਂ ਨੇ, ਜਿੱਥੇ ਕਿ ਧੱਕੇਸ਼ਾਹੀ, ਗੁੰਡਾਗਰਦੀ ਦੀਆਂ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਗੱਲ ਹੋਰ, ਵਾਰਡ ਨੰਬਰ ਚੌਂਤੀ ਇੰਨਾ ਪ੍ਰਭਾਵਿਤ ਹੈ ਕਿ ਉੱਥੇ ਜੋ ਸੁਸ਼ੀਲ ਨਈਅਰ ਨੇ, ਬੀਜੇਪੀ ਆਗੂ, ਉਹਨਾਂ ਨੇ ਤਾਂ ਇਸ ਵੇਲੇ ਇਸ ਹੱਦ ਕਰ ਦਿੱਤੀ ਜਦੋਂ ਉਹਨਾਂ ਨੇ ਕਿਹਾ ਕਿ ਮੇਰੇ ਨਾਲ ਧੱਕੇਸ਼ਾਹੀ ਹੋ ਰਹੀ ਹੈ ਤੇ ਉਹ ਤੇਲ ਦੀ ਬੋਤਲ ਲੈ ਕੇ ਛੱਤ ਤੇ ਚੜ੍ਹ ਗਏ, ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਹਨਾਂ ਨੂੰ ਕਿਸੇ ਤਰ੍ਹਾਂ ਥੱਲੇ ਉਤਾਰਿਆ ਗਿਆ ਤੇ ਉਹਨਾਂ ਨੂੰ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਕਿ ਉਹ ਕੋਈ ਅਜਿਹਾ ਕੰਮ ਨਾ ਕਰਨ ਜਿਸ ਨਾਲ ਉਹਨਾਂ ਦਾ ਨੁਕਸਾਨ ਹੋ ਜਾਵੇ। ਤਾਂ ਸੁਸ਼ੀਲ ਨਈਅਰ ਦੀ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਛੱਤ ਤੇ ਚੜ੍ਹੇ, ਇਹਨਾਂ ਨੇ ਕਿਹਾ ਕਿ ਮੈਂ ਆਪਣੇ ਆਪ ਨੂੰ ਖਤਮ ਕਰ ਲੈਣਾ ਹੈ, ਇਸ ਕਰਕੇ ਉਹਨਾਂ ਨੇ ਤੇਲ ਦੀ ਬੋਤਲ ਆਪਣੇ ਨਾਲ ਲੈ ਕੇ ਉਹ ਛੱਤ ਤੇ ਚੜ੍ਹ ਗਏ। ਪ੍ਰਸ਼ਾਸਨ ਕਿਸੇ ਤਰ੍ਹਾਂ ਭੱਜ ਕੇ ਉਹਨਾਂ ਨੂੰ ਥੱਲੇ ਉਤਾਰਦਾ ਹੈ ਤੇ ਉਹਨਾਂ ਨੂੰ ਆਪਣੇ ਨਾਲ ਲੈ ਕੇ ਜਾਂਦਾ ਹੈ। ਅਬਲੋਵਾਲ ਵਾਲਾ ਇਲਾਕਾ ਹੈ ਇਹ, ਵਾਰਡ ਨੰਬਰ ਚੌਂਤੀ। ਜੋ ਲੋਕ ਪਟਿਆਲੇ ਨਾਲ ਵਾਕਿਫ ਹੋਣਗੇ, ਪਟਿਆਲੇ ਦੇ ਇਲਾਕਿਆਂ ਨਾਲ, ਇਹ ਅਬਲੋਵਾਲ ਦਾ ਇਲਾਕਾ ਵਾਰਡ ਨੰਬਰ ਚੌਂਤੀ ਪੈਂਦਾ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਪੁਲਿਸ ਵਾਲੇ ਥੱਲੇ ਖੜੇ ਨੇ ਤੇ ਉੱਪਰ ਜੋ ਸੁਸ਼ੀਲ ਨਈਅਰ ਨੇ, ਬੀਜੇਪੀ ਆਗੂ, ਉਹਨਾਂ ਦਾ ਇਲਜ਼ਾਮ ਹੈ ਕਿ ਜੋ ਵਿਰੋਧੀ ਨੇ ਉਹਨਾਂ ਦੇ, ਖਾਸ ਕਰਕੇ ਸੱਤਾ ਧਿਰ ਦੇ ਜੋ ਉਮੀਦਵਾਰ ਨੇ, ਉਹਨਾਂ ਨੇ ਧੱਕੇਸ਼ਾਹੀ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਮੈਨੂੰ ਇਨਸਾਫ ਨਹੀਂ ਮਿਲ ਰਿਹਾ ਤੇ ਉਹ ਤੇਲ ਦੀ ਬੋਤਲ ਲੈ ਕੇ ਛੱਤ ਤੇ ਚੜ੍ਹ ਗਏ। ਉਸ ਤੋਂ ਬਾਅਦ ਉਹਨਾਂ ਨੂੰ ਕਿਸੇ ਤਰ੍ਹਾਂ ਪੌੜੀਆਂ ਦੇ ਰਾਹੀਂ ਲੋਕਾਂ ਨੇ ਤੇ ਪੁਲਿਸ ਪ੍ਰਸ਼ਾਸਨ ਨੇ ਭੱਜ ਕੇ ਬਚਾਇਆ ਕਿ ਉਹ ਕੋਈ ਅਜਿਹਾ ਕੰਮ ਨਾ ਕਰ ਲੈਣ। ਤਾਂ ਤੁਸੀਂ ਤਸਵੀਰ ਦੇਖ ਰਹੇ ਹੋ, ਕਿਸੇ ਤਰ੍ਹਾਂ ਉਹਨਾਂ ਨੂੰ ਬਚਾਇਆ ਗਿਆ ਕਿ ਉਹਨਾਂ ਉਹਨਾਂ ਵੱਲੋਂ ਕੋਈ ਅਜਿਹਾ ਕੰਮ ਨਾ ਕੀਤਾ ਜਾਵੇ ਜਿਸ ਕਰਕੇ ਉਹਨਾਂ ਦਾ ਨੁਕਸਾਨ ਹੋ ਜਾਵੇ। ਤੇ ਕਿਸ ਤਰ੍ਹਾਂ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਪਿੱਛੋਂ ਫੜਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਛੱਤ ਤੋਂ ਇਹ ਉਤਾਰ ਰਹੇ ਨੇ। ਤੇ ਤਸਵੀਰ ਤੁਸੀਂ ਅਬਲੋਵਾਲ ਦੀ ਦੇਖ ਰਹੇ ਹੋ, ਪਟਿਆਲੇ ਦੀ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਇਹ ਤਸਵੀਰ ਕਾਫੀ ਵਾਇਰਲ ਹੋ ਰਹੀ ਹੈ। ਤਾਂ ਇਹ ਜੋ ਤਸਵੀਰ ਹੈ, ਇਹ ਗਵਾਹੀ ਭਰ ਰਹੀ ਹੈ ਕਿ ਕਿਸ ਤਰ੍ਹਾਂ ਪਟਿਆਲਾ ਦੇ ਵਿੱਚ, ਖਾਸ ਕਰਕੇ ਪਟਿਆਲਾ ਜਦੋਂ ਤੋਂ ਨਗਰ ਨਿਗਮ ਚੋਣਾਂ ਐਲਾਨ ਕੀਤੀਆਂ ਗਈਆਂ ਨੇ, ਜਦੋਂ ਨਾਮਜ਼ਦਗੀ ਦੀ ਵੀ ਗੱਲ ਹੋਵੇ, ਇਸ ਸਭ ਦੇ ਵਿਚਾਲੇ ਪਟਿਆਲੇ ਦਾ ਜੋ ਇਲਾਕਾ ਹੈ ਇਹ ਬਹੁਤ ਸੈਂਸਿਟਿਵ ਰਿਹਾ ਇਹ ਪੂਰਾ ਇਲਾਕਾ, ਕਿਉਂਕਿ ਇੱਥੇ ਨਾਮਜ਼ਦਗੀਆਂ ਵੇਲੇ ਵੀ ਕੁੱਟਮਾਰ ਹੋਈ ਸੀ ਤੇ ਹੁਣ ਜੋ ਅੱਜ ਦੀ ਤੁਸੀਂ ਤਸਵੀਰ ਦੇਖ ਰਹੇ ਹੋ, ਅੱਜ ਵੀ ਤਸਵੀਰ ਬਿਲਕੁਲ ਜੁਦਾ ਨਹੀਂ ਹੈ। VOTING ਹਾਲਾਂਕਿ ਚੱਲ ਰਹੀ ਹੈ, ਪਰ ਜੋ ਸਭ ਤੋਂ ਸੈਂਸਿਟਿਵ ਵਾਰਡ ਬਣ ਗਿਆ ਅਬਲੋਵਾਲ ਵਾਲਾ ਇਲਾਕਾ, ਉਹ ਵਾਰਡ ਨੰਬਰ ਚੌਂਤੀ, ਜਿੱਥੇ ਕਿ ਸੁਸ਼ੀਲ ਨਈਅਰ ਜੋ ਬੀਜੇਪੀ ਦੇ ਆਗੂ ਨੇ ਤੇ ਉਹਨਾਂ ਨੇ ਧੱਕੇਸ਼ਾਹੀ ਦਾ ਇਲਜ਼ਾਮ ਲਾਇਆ ਤੇ ਇਨਸਾਫ ਨਾ ਮਿਲਣ ਤੋਂ ਉਹ ਹਤਾਸ਼ ਹੋਏ ਤੇ ਉਸ ਤੋਂ ਬਾਅਦ ਉਹ ਛੱਤ ਤੇ ਚੜ੍ਹ ਗਏ, ਜਿਸ ਤੋਂ ਬਾਅਦ ਕੁਝ ਹੀ ਸਕਿੰਟ ਦੇ ਵਿੱਚ ਉਹਨਾਂ ਨੂੰ ਬਚਾ ਲਿਆ ਗਿਆ, ਨਹੀਂ ਗਿਆ ਬਚਾ ਲਿਆ ਗਿਆ, ਨਹੀਂ ਤਾਂ ਕੁਝ ਵੀ ਉਹ ਕਰ ਸਕਦੇ ਸੀ ਜਿਸ ਹਿਸਾਬ ਨਾਲ ਜਿਸ ਗੁੱਸੇ 'ਚ ਉਹ ਪਹੁੰਚੇ ਹੋਏ ਸੀ। ਉਹ ਬਾਰ-ਬਾਰ ਇਹ ਇਲਜ਼ਾਮ ਲਗਾ ਰਹੇ ਨੇ ਕਿ ਬੂਥ ਕੈਪਚਰਿੰਗ ਹੋ ਰਹੀ ਹੈ, ਧੱਕੇਸ਼ਾਹੀ ਹੋ ਰਹੀ ਹੈ, ਜੋ ਵੀ ਨਿਯਮਾਂ ਦੇ ਮੁਤਾਬਕ VOTING ਹੋਣੀ ਚਾਹੀਦੀ ਹੈ ਉਸ ਦੇ ਮੁਤਾਬਕ ਨਹੀਂ ਹੋ ਰਹੀ ਤੇ ਪ੍ਰਸ਼ਾਸਨ ਤੇ ਉਹਨਾਂ ਨੇ ਇਲਜ਼ਾਮ ਲਗਾਇਆ ਕਿ ਉਹਨਾਂ ਦੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਤਸਵੀਰਾਂ ਦੇਖ ਕੇ ਤੁਹਾਨੂੰ ਪੰਚਾਇਤੀ ਚੋਣਾਂ ਦੀ ਵੀ ਯਾਦ ਆ ਗਈ ਹੋਏਗੀ, ਜਦੋਂ ਉਸ ਵੇਲੇ ਨਾਮਜ਼ਦਗੀਆਂ ਭਰੀਆਂ ਜਾ ਰਹੀਆਂ ਸਨ, ਉਸ ਵੇਲੇ ਵੀ ਬਹੁਤ ਧੱਕੇਸ਼ਾਹੀ ਹੋਈ ਸੀ। ਉਸ ਤੋਂ ਬਾਅਦ VOTING ਦੇ ਦੌਰਾਨ ਵੀ ਵੱਖ-ਵੱਖ ਇਲਾਕਿਆਂ ਦੇ ਵਿੱਚ ਝੜਪਾਂ ਹੋਈਆਂ ਸਨ, ਉਹ ਵੀ ਤਸਵੀਰਾਂ ਉਦੋਂ ਆਈਆਂ ਸੀ। ਤੇ ਇਹ ਨਗਰ ਨਿਗਮ ਤੇ ਨਗਰ ਪ੍ਰੀਸ਼ਦ ਦੀਆਂ ਜਦੋਂ ਇਹ ਚੋਣਾਂ ਹੋ ਰਹੀਆਂ ਨੇ, ਇਸ ਵੇਲੇ ਵੀ ਤਸਵੀਰ ਬਿਲਕੁਲ ਅਲੱਗ ਨਹੀਂ ਹੈ, ਤਸਵੀਰ ਉਸੇ ਤਰ੍ਹਾਂ ਹੀ ਹੈ, ਧੱਕੇਸ਼ਾਹੀ ਉਸੇ ਤਰ੍ਹਾਂ ਹੀ ਹੈ। ਤਾਂ ਸਰਕਾਰ ਨੂੰ ਹਾਲਾਂਕਿ ਇਹ ਚੋਣਾਂ ਲੇਟ ਕਰਾਉਣ ਨੂੰ ਲੈ ਕੇ ਸਵਾਲ ਵੀ ਪੁੱਛੇ ਜਾ ਰਹੇ ਸੀ, ਸੁਪਰੀਮ ਕੋਰਟ ਤੱਕ ਵੀ ਮਸਲਾ ਪਹੁੰਚਿਆ ਸੀ ਤੇ ਇਸ ਤੋਂ ਬਾਅਦ ਸਰਕਾਰ ਨੇ, ਪੰਜਾਬ ਸਰਕਾਰ ਨੇ ਇਹ ਲਿਖ ਲਿਖਤੀ ਦਿੱਤਾ ਸੀ ਕਿ ਅਸੀਂ ਦਸੰਬਰ ਅੰਤ ਦੇ ਦਸ ਤੋਂ ਇੱਕੀ ਦਸੰਬਰ ਨੂੰ ਅਸੀਂ ਤਰੀਕ ਤੈਅ ਕਰਦੇ ਹਾਂ ਤੇ ਹੁਣ ਉਹੀ ਇੱਕੀ ਦਸੰਬਰ ਆ ਗਈ ਹੈ ਤੇ ਚੋਣਾਂ ਜਾਰੀ ਨੇ, ਸਵੇਰੇ ਸੱਤ ਵਜੇ ਤੋਂ ਚੋਣਾਂ ਜਾਰੀ ਨੇ। ਪਰ ਤਸਵੀਰਾਂ ਜੋ ਸਾਹਮਣੇ ਆਈਆਂ ਉਹ ਬੇਹੱਦ ਹੈਰਾਨ ਕਰਨ ਵਾਲੀਆਂ ਨੇ ਕਿ ਕਿਸ ਤਰ੍ਹਾਂ ਇਹ ਧੱਕੇਸ਼ਾਹੀ ਹੋਈ। ਤੁਸੀਂ ਇੱਕ ਪਾਸੇ ਤਸਵੀਰ ਦੇਖ ਰਹੇ ਹੋ ਜਦੋਂ ਸੁਸ਼ੀਲ ਨਈਅਰ ਜੋ ਬੀਜੇਪੀ ਆਗੂ ਨੇ, ਉਹਨਾਂ ਤੋਂ ਛੱਤ ਉਹਨਾਂ ਨੂੰ ਛੱਤ ਤੋਂ ਉਤਾਰ ਕੇ ਪੁਲਿਸ ਵਾਲੇ ਗੱਡੀ ਦੇ ਵਿੱਚ ਪਾ ਕੇ ਉਹਨਾਂ ਨੂੰ ਲੈ ਕੇ ਜਾ ਰਹੇ ਨੇ। ਦੂਜੇ ਪਾਸੇ ਉਸੇ ਛੱਤ ਤੇ ਉਹ ਬੋਤਲ ਲੈ ਕੇ ਚੜ੍ਹੇ ਹੋਏ ਨੇ, ਜਿਸ ਕਰਕੇ ਉਹਨਾਂ ਨੂੰ ਕਿਸੇ ਤਰ੍ਹਾਂ ਥੱਲੇ ਉਤਾਰਿਆ ਗਿਆ ਤੇ ਫਿਰ ਉਹਨਾਂ ਨੂੰ ਗੱਡੀ 'ਚ ਪਾ ਕੇ ਲੈ ਕੇ ਜਾਇਆ ਗਿਆ। ਤੇ ਤਸਵੀਰ ਪਟਿਆਲਾ ਦੀ ਹੈ, ਚੌਂਤੀ ਨੰਬਰ ਵਾਰਡ ਹੈ ਇਹ। ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਕਿ ਲੁਧਿਆਣਾ ਦਾ ਜੋ ਇਲਾਕਾ ਹੈ ਸਾਹਨੇਵਾਲ, ਉੱਥੇ ਵੀ ਇੱਕ ਤਸਵੀਰ ਸਾਹਮਣੇ ਆਈ ਹੈ। ਯਾਨੀ ਕਿ ਕੋਈ ਵੀ ਇਲਾਕਾ ਇਸ ਤਰ੍ਹਾਂ ਦਾ ਨਹੀਂ ਹੈ ਜਿੱਥੇ ਗੜਬੜੀਆਂ ਨਾ ਹੋ ਰਹੀਆਂ ਹੋਣ। ਸਭ ਤੋਂ ਜ਼ਿਆਦਾ ਪ੍ਰਭਾਵਿਤ ਇਲਾਕਾ ਤਾਂ ਪਟਿਆਲਾ ਸੀ, ਤੁਹਾਨੂੰ ਦੱਸ ਹੀ ਦਿੱਤਾ। ਲੁਧਿਆਣਾ ਦੇ ਵੀ ਇੱਕ ਤਸਵੀਰ ਦਿਖਾਉਂਦੇ ਸਾਹਨੇਵਾਲ ਦੀਆਂ। ਸਾਹਨੇਵਾਲ ਦੇ ਵਿੱਚ ਉਸ ਸਮੇਂ ਬੇਹੱਦ ਹੰਗਾਮਾ ਹੋ ਗਿਆ ਜਦੋਂ ਵੋਟਰ ਲਿਸਟ ਦੇ ਵਿੱਚ ਕੁਝ ਵੋਟਰਾਂ ਨੇ ਆਪਣਾ ਨਾਂ ਨਹੀਂ ਦੇਖਿਆ, ਹਾਲਾਂਕਿ ਵੋਟ ਪਾਉਣ ਗਏ ਸੀ। ਉਸ ਤੋਂ ਬਾਅਦ ਉੱਥੇ ਧੱਕਾ ਮੁੱਕੀ ਹੋਈ, ਨਾਅਰੇਬਾਜ਼ੀ ਹੋਈ ਤੇ ਇਸ ਤੋਂ ਬਾਅਦ ਲੋਕਾਂ ਨੇ ਸਵਾਲ ਚੁੱਕਿਆ ਕਿ ਕਿਸ ਤਰ੍ਹਾਂ ਲੋਕ ਆਪਣਾ ਸਮਾਂ ਕੱਢ ਕੇ VOTING ਲਈ ਜਾ ਰਹੇ ਨੇ, ਵੋਟ ਕਰਨ ਜਾ ਰਹੇ ਨੇ, ਪਰ ਜੋ ਮਿਸਮੈਨੇਜਮੈਂਟ ਹੈ ਉਹ ਇਸ ਹੱਦ ਤੱਕ ਹੈ ਕਿ ਉਹਨਾਂ ਦਾ ਨਾਮ ਹੀ ਨਹੀਂ ਹੈ। ਤਾਂ ਲੁਧਿਆਣਾ ਦੇ ਸਾਹਨੇਵਾਲ ਇਲਾਕੇ ਦੇ ਵਿੱਚ ਵਾਰਡ ਨੰਬਰ ਗਿਆਰਾਂ ਇਸ ਨੂੰ ਦੱਸਿਆ ਜਾ ਰਿਹਾ ਹੈ, ਜਿੱਥੇ ਇਹ ਲੜਾਈ ਝਗੜਾ ਸਾਹਮਣੇ ਆਇਆ। ਗਿਆਰਾਂ ਨੰਬਰ ਵਾਰਡ ਦੇ ਵਿੱਚ ਵੋਟਰਾਂ ਨੇ ਜੰਮ ਕੇ ਹੰਗਾਮਾ ਕੀਤਾ। ਤੇ ਤਸਵੀਰ ਤੁਸੀਂ ਦੇਖ ਰਹੇ ਹੋ ਲੁਧਿਆਣਾ ਦੀ, ਜਿੱਥੇ ਲੋਕ ਨਾਅਰੇਬਾਜ਼ੀ ਕਰ ਰਹੇ ਸੀ, ਬਹਿਸਬਾਜ਼ੀ ਕਰ ਰਹੇ ਸੀ ਤੇ ਕੀ ਕੁਝ ਲੋਕ ਹੋਰ ਕਹਿ ਰਹੇ ਨੇ, ਤੁਹਾਨੂੰ ਜਰਾ ਇਹ ਸੁਣਾ ਕੇ ਚੱਲੀਏ ਕਿ ਲੋਕਾਂ ਦੀ ਅਸਲ 'ਚ ਸਵਾਲ ਕੀ ਨੇ।
ਜਾਲੀ ਵੋਟਾਂ ਬਾਹਰ ਅੰਦਰ ਸਾਰੇ ਜਾਲੀ ਵੋਟਾਂ ਬਾਹਰ, ਜਾਲੀ ਵੋਟਾਂ, ਜਾਲੀ ਸਾਰੀਆਂ ਜਾਲੀ ਵੋਟਾਂ ਨੇ ਇਹ। ਸਾਰੇ ਜਾਲੀ ਵੋਟਾਂ ਬਾਹਰ ਕੈਂਡੀਡੇਟ ਵਾਲਾ, ਕੈਂਡੀਡੇਟ ਵਾਲਾ, ਸਾਰੇ ਕੈਂਡੀਡੇਟ ਵਾਲਾ। ਹੁਣ ਵੋਟਾਂ ਪੈਣੀ ਵੀ ਹੈਗੀਆਂ, ਕੈਂਡੀਡੇਟ ਦਾ ਪਾਣਾ ਵੋਟਾਂ ਹੁਣ ਵੀ ਰੱਖਾਂਗੇ। ਵੋਟਾਂ ਕੈਂਸਲ, ਵੋਟਾਂ ਕੈਂਸਲ। ਸਾਰੇ ਕੈਂਡੀਡੇਟ। ਹੁਣ ਵੋਟਾਂ ਪੈਣੀ ਵੀ ਨਹੀਂ ਹੈਗੀਆਂ। ਜਾਲੀ ਵੋਟਾਂ ਬਾਹਰ ਅੰਦਰ ਸਾਰੇ ਜਾਲੀ ਵੋਟਾਂ ਬਾਹਰ, ਜਾਲੀ ਵੋਟਾਂ, ਜਾਲੀ ਸਾਰੀਆਂ ਜਾਲੀ ਵੋਟਾਂ ਨੇ ਇਹ। ਸਾਰੇ ਜਾਲੀ ਵੋਟਾਂ ਬਾਹਰ ਕੈਂਡੀਡੇਟ ਵਾਲਾ, ਕੈਂਡੀਡੇਟ ਵਾਲਾ, ਸਾਰੇ ਕੈਂਡੀਡੇਟ ਵਾਲਾ। ਹੁਣ ਵੋਟਾਂ ਪੈਣੀ ਵੀ ਹੈਗੀਆਂ, ਕੈਂਡੀਡੇਟ ਦਾ ਪਾਣਾ ਵੋਟਾਂ ਹੁਣ ਵੀ ਰੱਖਾਂਗੇ। ਵੋਟਾਂ ਕੈਂਸਲ, ਵੋਟਾਂ ਕੈਂਸਲ। ਸਾਰੇ ਕੈਂਡੀਡੇਟ। ਹੁਣ ਵੋਟਾਂ ਪੈਣੀ ਵੀ ਨਹੀਂ ਹੈਗੀਆਂ। ਜਾਲੀ ਵੋਟਾਂ ਬਾਹਰ ਅੰਦਰ ਸਾਰੇ ਜਾਲੀ ਵੋਟਾਂ ਬਾਹਰ, ਜਾਲੀ ਵੋਟਾਂ, ਜਾਲੀ ਸਾਰੀਆਂ ਜਾਲੀ ਵੋਟਾਂ ਨੇ ਇਹ। ਸਾਰੇ ਜਾਲੀ ਵੋਟਾਂ ਬਾਹਰ ਕੈਂਡੀਡੇਟ ਵਾਲਾ, ਕੈਂਡੀਡੇਟ ਵਾਲਾ, ਸਾਰੇ ਕੈਂਡੀਡੇਟ ਵਾਲਾ। ਹੁਣ ਵੋਟਾਂ ਪੈਣੀ ਵੀ ਹੈਗੀਆਂ, ਕੈਂਡੀਡੇਟ ਦਾ ਪਾਣਾ ਵੋਟਾਂ ਹੁਣ ਵੀ ਰੱਖਾਂਗੇ। ਵੋਟਾਂ ਕੈਂਸਲ, ਵੋਟਾਂ ਕੈਂਸਲ। ਸਾਰੇ ਕੈਂਡੀਡੇਟ। ਹੁਣ ਵੋਟਾਂ ਪੈਣੀ ਵੀ ਨਹੀਂ ਹੈਗੀਆਂ।
ਜਾਲੀ ਵੋਟਾਂ ਬਾਹਰ ਅੰਦਰ ਸਾਰੇ ਜਾਲੀ ਵੋਟਾਂ ਬਾਹਰ, ਜਾਲੀ ਵੋਟਾਂ ਜਾਲੀ ਸਾਰੀਆਂ ਜਾਲੀ ਵੋਟਾਂ ਨੇ ਇਹ ਸਾਰੇ ਜਾਲੀ ਵੋਟਾਂ ਬਾਹਰ। ਕੈਂਡੀਡੇਟ ਕੈਂਡੀਡੇਟ ਸਾਰੇ ਕੈਂਡੀਡੇਟ ਹੁਣ ਵੋਟਾਂ ਪੈਣੀ ਵੀ ਹੈਗੀਆਂ, ਕੈਂਡੀਡੇਟ ਦਾ ਪਤਾ ਵੋਟਾਂ ਹੁਣ ਦੇਖਾਂਗੇ। ਵੋਟਾਂ ਕੈਂਸਲ, ਵੋਟਾਂ ਕੈਂਸਲ। ਸਾਰੇ ਕੈਂਡੀਡੇਟ ਹੁਣ ਵੋਟਾਂ ਪੈਣੀ ਵੀ ਨਹੀਂ ਹੈਗੀਆਂ। ਜਾਲੀ ਵੋਟਾਂ ਬਾਹਰ ਅੰਦਰ ਸਾਰੇ ਜਾਲੀ ਵੋਟਾਂ ਬਾਹਰ, ਜਾਲੀ ਵੋਟਾਂ ਜਾਲੀ ਸਾਰੀਆਂ ਜਾਲੀ ਵੋਟਾਂ ਨੇ ਇਹ ਸਾਰੇ ਜਾਲੀ ਵੋਟਾਂ ਬਾਹਰ।
ਤੇ ਤਸਵੀਰ ਤੁਸੀਂ ਦੇਖ ਰਹੇ ਸੀ ਲੁਧਿਆਣਾ ਦੀ, ਤੁਹਾਨੂੰ ਮੁੜ ਕੇ ਪਟਿਆਲਾ ਲੈ ਕੇ ਚੱਲਦੇ ਹਾਂ। ਪਟਿਆਲਾ ਦੇ ਵਿੱਚ ਮੁੜ ਕੇ ਧੱਕੇਸ਼ਾਹੀ ਦੀਆਂ ਤਸਵੀਰਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ, ਕਿਉਂਕਿ ਇਹ ਤਸਵੀਰ ਮੈਂ ਜਿਵੇਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਤਸਵੀਰ ਰੁਕਣ ਵਾਲੀ ਨਹੀਂ ਹੈ, ਗੁੰਡਾਗਰਦੀ ਦੀ ਤਸਵੀਰ ਰੁਕਣ ਵਾਲੀ ਨਹੀਂ ਹੈ। ਤੁਹਾਨੂੰ ਦਿਖਾਈਏ ਕਿ ਵਾਰਡ ਨੰਬਰ ਪੰਦਰਾਂ ਦੇ ਵਿੱਚ ਅਲੀਪੁਰ ਇਸ ਇਲਾਕੇ ਨੂੰ ਕਿਹਾ ਜਾਂਦਾ ਪਟਿਆਲੇ ਦਾ, ਉੱਥੇ ਅਕਾਲੀ ਦਲ ਦੇ ਬੂਥ ਤੇ ਹਮਲਾ ਕੀਤਾ ਗਿਆ, ਬੂਥ ਨੂੰ ਤੋੜ ਦਿੱਤਾ ਗਿਆ, ਕੁਰਸੀਆਂ ਚਲਾਈਆਂ ਗਈਆਂ ਨੇ। ਤਾਂ ਜੋ ਧੱਕੇਸ਼ਾਹੀ ਹੈ ਉਹ ਇਕੱਲੇ ਬੀਜੇਪੀ ਉਮੀਦਵਾਰਾਂ ਨਾਲ ਨਹੀਂ ਹੈ, ਅਕਾਲੀ ਦਲ ਦੇ ਉਮੀਦਵਾਰਾਂ ਨੂੰ ਵੀ ਇਸ ਦੇ ਵਿੱਚ ਘਸੀਟਿਆ ਜਾ ਰਿਹਾ ਤੇ ਉਹਨਾਂ ਦੇ ਉੱਪਰ ਵੀ ਹਮਲੇ ਕੀਤੇ ਜਾ ਰਹੇ ਨੇ ਤੇ ਜੋ ਉਹਨਾਂ ਦਾ ਬੂਥ ਹੈ ਉਹ ਵੀ ਤੋੜਿਆ ਗਿਆ। ਤਾਜ਼ਾ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਵਾਰਡ ਨੰਬਰ ਪੰਦਰਾਂ ਦੀ, ਜੋ ਅਲੀਪੁਰ ਇਲਾਕਾ ਪੈਂਦਾ ਹੈ, ਇੱਥੇ ਜੋ ਸ਼੍ਰੋਮਣੀ ਅਕਾਲੀ ਦਲ ਦਾ ਬੂਥ ਹੈ ਇਸ ਨੂੰ ਤੋੜ ਦਿੱਤਾ ਗਿਆ। ਤੁਸੀਂ ਤਸਵੀਰ ਦੇਖ ਰਹੇ ਹੋ, ਪੂਰੇ ਟੇਬਲ ਕੁਰਸੀਆਂ ਸਭ ਸੁੱਟ ਦਿੱਤਾ ਗਿਆ। ਤੇ ਇਸ ਤਸਵੀਰ ਦਾ ਜੋ ਇਸ ਬਾਰੇ ਜੋ ਜਵਾਬ ਦੇਗਾ ਪ੍ਰਸ਼ਾਸਨ ਦੇਗਾ ਜਾਂ ਜੋ ਸੱਤਾ ਧਿਰ ਦੇ ਲੋਕ ਨੇ ਜਿਨ੍ਹਾਂ ਦੇ ਉਮੀਦਵਾਰ ਸੱਤਾ ਧਿਰ ਦੇ ਵੱਲੋਂ ਲੜ ਰਹੇ ਨੇ ਉਹਨਾਂ ਦਾ ਕੀ ਜਵਾਬ ਹੋਏਗਾ, ਇਹ ਤਸਵੀਰ ਸਿੱਧੇ ਤੌਰ ਤੇ ਬਿਆਨ ਕਰ ਰਹੀ ਹੈ ਕਿ ਜੋ ਧੱਕੇਸ਼ਾਹੀ ਹੈ ਉਹ ਕਿਸ ਹੱਦ ਤੱਕ ਕੀਤੀ ਜਾ ਰਹੀ ਹੈ, ਕਿਸ ਪੱਧਰ ਤੱਕ ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤੇ ਤਸਵੀਰ ਤੁਸੀਂ ਦੇਖ ਰਹੇ ਹੋ ਵਾਰਡ ਨੰਬਰ ਪੰਦਰਾਂ ਪਟਿਆਲਾ, ਜਿਸ ਨੂੰ ਅਲੀਪੁਰ ਦਾ ਇਲਾਕਾ ਕਿਹਾ ਜਾਂਦਾ, ਸ਼੍ਰੋਮਣੀ ਅਕਾਲੀ ਦਲ ਦਾ ਇਹ ਬੂਥ ਲਗਾਇਆ ਗਿਆ ਸੀ, ਇਸ ਨੂੰ ਵੀ ਪੱਟ ਕੇ ਸੁੱਟ ਦਿੱਤਾ ਗਿਆ ਹੈ। ਤਾਂ ਇਹ ਤਸਵੀਰਾਂ ਕੁਝ ਮਿੰਟ ਪਹਿਲਾਂ ਦੀਆਂ ਨੇ ਜੋ ਅਸੀਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ। ਹਾਲਾਂਕਿ ਜਦੋਂ ਇੰਨੀ ਤੋੜ ਭੰਨ ਕੀਤੀ ਗਈ ਤਾਂ ਤੁਸੀਂ ਸੋਚੋ ਕਿ ਕਿਸ ਹਿੰਸਕ ਤਰੀਕੇ ਨਾਲ ਉਹ ਭੀੜ ਆਈ ਹੋਏਗੀ ਜਿਸ ਨੇ ਇਹ ਤੋੜ ਭੰਨ ਕੀਤੀ ਹੈ। ਤੇ ਤਸਵੀਰ ਪਟਿਆਲਾ ਤੋਂ ਹੀ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਪਟਿਆਲਾ ਇਸ ਕਰਕੇ ਵੀ ਦੱਸਣਾ ਲਾਜ਼ਮੀ ਹੈ ਕਿਉਂਕਿ ਪਟਿਆਲਾ ਦੇ ਵਿੱਚ ਨਾਮਜ਼ਦਗੀ ਤੋਂ ਲੈ ਕੇ ਹੁਣ ਤੱਕ ਹਾਲਾਤ ਸੁਧਰੇ ਨਹੀਂ। ਇਸ ਕਰਕੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਇੱਥੇ ਸੱਤ ਵਾਰਡਾਂ ਦੇ ਵਿੱਚ ਚੋਣਾਂ ਨੂੰ ਵੀ ਰੱਦ ਕਰ ਦਿੱਤਾ ਸੀ। ਤੇ ਕੋਰਟ ਦੇ ਅੰਦਰ ਵੀ ਜਦੋਂ ਧੱਕੇਸ਼ਾਹੀ ਦੀਆਂ ਤਸਵੀਰਾਂ ਹੋਈਆਂ ਸਨ ਨਾਮਜ਼ਦਗੀ ਵੇਲੇ ਦੀਆਂ, ਤਾਂ ਉਸ ਵੇਲੇ ਕੋਰਟ ਨੇ ਮੰਗਾ ਕੇ ਤਸਵੀਰਾਂ ਦੇਖੀਆਂ ਸਨ ਤੇ ਸਵਾਲ ਖੜੇ ਕੀਤੇ ਸੀ ਕਿ ਉਹਨਾਂ ਜੋ ਪੁਲਿਸ ਅਧਿਕਾਰੀ ਨੇ ਉਹਨਾਂ ਦੇ ਖਿਲਾਫ ਐਫ ਆਈ ਆਰ ਕਿਉਂ ਨਹੀਂ ਦਰਜ ਕੀਤੀ ਗਈ, ਉਹਨਾਂ ਦੇ ਉਹਨਾਂ ਨੂੰ ਅਕਾਊਂਟੇਬਲ ਕਿਉਂ ਨਹੀਂ ਬਣਾਇਆ ਗਿਆ। ਤੇ ਉਸ ਤੋਂ ਬਾਅਦ ਕਿਹਾ ਗਿਆ ਕਿ ਜੇ ਸਾਨੂੰ ਜੇਕਰ ਪ੍ਰਸ਼ਾਸਨ ਵੱਲੋਂ ਇਸ ਤਰ੍ਹਾਂ ਦੀ ਲਾਪਰਵਾਹੀ ਵਰਤੀ ਜਾਏਗੀ ਤਾਂ ਹੋ ਸਕਦਾ ਕਿ ਸਾਰੀ ਜੋ ਨਗਰ ਨਿਗਮ ਚੋਣਾਂ ਨੇ ਸਾਰੀਆਂ ਨੂੰ ਹੀ ਰੱਦ ਕਰ ਦਈਏ। ਪਰ ਹਾਲਾਂਕਿ ਅਜਿਹਾ ਨਾ ਕਰਦੇ ਹੋਏ ਕੋਰਟ ਨੇ ਸੱਤ ਵਾਰਡਾਂ ਦੇ ਵਿੱਚ ਪਟਿਆਲਾ ਦੇ ਉੱਥੇ VOTING ਨੂੰ ਅੱਜ ਲਈ ਰੱਦ ਕਰ ਦਿੱਤਾ। ਉਹ ਇਹ ਪ੍ਰਕਿਰਿਆ ਹੁਣ ਬਾਅਦ ਵਿੱਚ ਹੋਏਗੀ। ਪਰ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਜੋ ਕੋਰਟ ਨੇ ਖਦਸ਼ਾ ਜਤਾਇਆ ਸੀ ਧੱਕੇਸ਼ਾਹੀ ਦਾ, ਉਹ ਉਹ ਖਦਸ਼ਾ ਹੁਣ ਸੱਚ ਵੀ ਸਾਬਤ ਹੋ ਰਿਹਾ ਹੈ। ਪਟਿਆਲਾ ਦੇ ਵੱਖ-ਵੱਖ ਇਲਾਕਿਆਂ ਤੋਂ ਜੋ ਤਸਵੀਰਾਂ ਹੁਣ ਸਾਹਮਣੇ ਆ ਰਹੀਆਂ ਨੇ ਉਹ ਬਿਆਨ ਕਰ ਰਹੀਆਂ ਨੇ ਕਿ ਕਿਸ ਹੱਦ ਤੱਕ ਸੱਤਾ ਧਿਰ ਦੇ ਲੋਕ ਤੇ ਪ੍ਰਸ਼ਾਸਨ ਇਹ ਸਾਰੇ ਧੱਕੇਸ਼ਾਹੀ ਨੂੰ ਅੰਜਾਮ ਦੇ ਦਵਾ ਰਿਹਾ ਤੇ ਕਿਸ ਤਰ੍ਹਾਂ ਜੋ ਲੋਕ ਬੇਕਾਬੂ ਹੋ ਕੇ ਫਿਰ ਰਹੇ ਨੇ ਉਹਨਾਂ ਦੇ ਉੱਪਰ ਕੋਈ ਨਕੇਲ ਨਹੀਂ ਕੱਸੀ ਜਾ ਰਹੀ ਹੈ। ਤੇ ਇਹ ਬੂਥ ਜੋ ਹੈ ਸ਼੍ਰੋਮਣੀ ਅਕਾਲੀ ਦਲ ਦਾ ਵਾਰਡ ਨੰਬਰ ਪੰਦਰਾਂ ਦਾ, ਉਹ ਤੋੜ ਦਿੱਤਾ ਗਿਆ। ਇਸ ਤੋਂ ਪਹਿਲਾਂ ਦੀ ਤਸਵੀਰ ਤੁਹਾਨੂੰ ਪਟਿਆਲੇ ਦੇ ਅਸੀਂ ਦਿਖਾਈ ਹੈ, ਜਿਸ ਦੇ ਵਿੱਚ ਇੰਨੀ ਧੱਕੇਸ਼ਾਹੀ ਹੋਈ ਕਿ ਇੱਕ ਔਰਤ ਦੇ ਦੰਦ ਤੱਕ ਤੋੜ ਦਿੱਤੇ ਗਏ। ਤਾਂ ਇਹ ਤਸਵੀਰਾਂ ਤੁਹਾਨੂੰ ਪਟਿਆਲੇ ਤੋਂ ਇਸ ਕਰਕੇ ਵਾਰ-ਵਾਰ ਦਿਖਾਈਆਂ ਜਾ ਰਹੀਆਂ ਨੇ ਕਿਉਂਕਿ ਪਟਿਆਲਾ ਸ਼ੁਰੂ ਤੋਂ ਹੀ ਬਹੁਤ ਹੀ ਸੈਂਸਿਟਿਵ ਜ਼ੋਨ ਸੀ। ਇਸ ਪੂਰੇ ਪੰਜ ਨਗਰ ਨਿਗਮਾਂ ਦੇ ਵਿੱਚ ਪਟਿਆਲਾ ਦੇ ਉੱਪਰ ਸਭ ਦੀਆਂ ਨਜ਼ਰਾਂ ਸਨ। ਜੋ ਪਹਿਲਾਂ ਦੀ ਤਾਂ ਕਾਂਗਰਸ ਦੇ ਆਗੂ ਰਹੇ ਨੇ ਤੇ ਪਰ ਹੁਣ ਬੀਜੇਪੀ ਵੱਲੋਂ ਬੀਜੇਪੀ ਦੇ ਵਿੱਚ ਨੇ ਪਰਨੀਤ ਕੌਰ ਪਰਨੀਤ ਕੌਰ ਤੇ ਉਹਨਾਂ ਦੀ ਬੇਟੀ ਜੈਇੰਦਰ ਕੌਰ ਨੇ ਮੋਰਚਾ ਲਗਾਤਾਰ ਸਾਂਭਿਆ ਹੋਇਆ ਸੀ। ਉਹਨਾਂ ਨੇ ਵਾਰ-ਵਾਰ ਇਹ ਕਿਹਾ ਸੀ ਕਿ ਇੱਥੇ ਧੱਕੇਸ਼ਾਹੀ ਹੋਏਗੀ ਤੇ ਹੋਇਆ ਵੀ ਉਹੀ। ਤੇ ਅੱਜ ਜੋ ਬੀਜੇਪੀ ਉਮੀਦਵਾਰ ਨੇ ਕੀਤਾ, ਉਸ ਨੇ ਸੁਸ਼ੀਲ ਨਈਅਰ ਜਿਸ ਨੂੰ ਜਿਸ ਦਾ ਨਾਮ ਹੈ, ਉਹਨਾਂ ਨੇ ਤਾਂ ਇਸ ਤਰ੍ਹਾਂ ਆਪਣੀ ਜੋ ਬੇਬਸੀ ਦਿਖਾਈ ਕਿ ਉਹ ਤੇਲ ਦੀ ਬੋਤਲ ਲੈ ਕੇ ਛੱਤ ਤੇ ਚੜ ਗਏ। ਹਾਲਾਂਕਿ ਕਿਸੇ ਤਰ੍ਹਾਂ ਉਹਨਾਂ ਨੂੰ ਥੱਲੇ ਉਤਾਰ ਦਿੱਤਾ ਗਿਆ। ਇਹ ਤਸਵੀਰ ਮੁੜ ਕੇ ਤੁਹਾਨੂੰ ਅਸੀਂ ਦਿਖਾਈਏ ਪਟਿਆਲੇ ਦੀਆਂ। ਪਟਿਆਲੇ ਦੇ ਵਿੱਚ ਕਿਸ ਤਰ੍ਹਾਂ ਧੱਕੇਸ਼ਾਹੀ ਹੈ ਉਸ ਦੀ ਜੋ ਤਸਵੀਰ ਹੈ ਉਹ ਤੁਹਾਡੇ ਸਕਰੀਨ ਤੇ ਹੈ। ਜੋ ਕੁਝ ਪ੍ਰਸ਼ਾਸਨ ਨਾਕਾਮੀ ਆਪਣੀ ਦਿਖਾ ਰਿਹਾ ਇਹ ਸਾਰੀ ਤਸਵੀਰਾਂ ਦੇ ਰਾਹੀਂ, ਤੇ ਜੋ ਸੱਤਾ ਧਿਰ ਦੇ ਲੋਕ ਨੇ ਉਹਨਾਂ ਦੀ ਉਹਨਾਂ ਉਹ ਡਾਂਗ ਦੀ ਜ਼ੋਰ ਤੇ ਕਿਸ ਤਰ੍ਹਾਂ ਇਸ VOTING ਪ੍ਰਕਿਰਿਆ ਨੂੰ ਨੇਪਰੇ ਚਾੜ੍ਹ ਰਹੇ, ਤੁਸੀਂ ਇਹ ਤਸਵੀਰ ਵੀ ਦੇਖ ਰਹੇ ਹੋ। ਤੇ ਕਿਸ ਤਰ੍ਹਾਂ ਪਟਿਆਲਾ ਦੇ ਵਿੱਚ ਜੋ ਤਸਵੀਰਾਂ ਅਸੀਂ ਤੁਹਾਨੂੰ ਸਵੇਰੇ ਤੋਂ ਵੀ ਦਿਖਾ ਰਹੇ ਸੀਗੇ ਕਿ ਕਿਸ ਤਰ੍ਹਾਂ ਧੱਕੇਸ਼ਾਹੀ ਹੋਈ ਹੈ। ਜਦੋਂ ਸੱਤ ਵਜੇ ਤੋਂ ਪਹਿਲਾਂ VOTING ਹੋਣੀ ਸੀ, ਉਸ ਤੋਂ ਅੱਧਾ ਘੰਟਾ ਪਹਿਲਾਂ ਪਟਿਆਲਾ ਦੇ ਵਾਰਡ ਨੰਬਰ ਚੌਂਤੀ ਦੇ ਵਿੱਚ ਤੇ ਇੱਕ ਹੋਰ ਵਾਰਡ ਹੈ ਉੱਥੇ ਵੀ ਧੱਕੇਸ਼ਾਹੀ ਹੋਈ। ਹਾਲਾਤ ਇਹ ਹੋਏ ਕਿ ਬੀਐਸਐਫ ਦਾ ਇੱਕ ਜਵਾਨ ਵੀ ਝਗੜੇ ਨੂੰ ਖਤਮ ਕਰਨ ਦੇ ਕੋਸ਼ਿਸ਼ ਕਰਦਾ ਕਰਦਾ ਜ਼ਖਮੀ ਹੋ ਗਿਆ ਸੀ। ਸਵੇਰੇ ਦੀ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ VOTING ਤੋਂ ਪਹਿਲਾਂ ਇੱਕ ਝੜਪ ਹੋਈ, ਇੱਟਾਂ ਰੋੜੇ ਚੱਲੇ। ਇਹ ਬਿਲਕੁਲ ਸੱਤ ਵਜੇ ਤੋਂ ਕੁਝ ਮਿੰਟ ਪਹਿਲਾਂ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਦੋਂ ਝੜਪਾਂ ਹੋਈਆਂ ਉਸ ਵੇਲੇ ਬੀਐਸਐਫ, ਕਿਉਂਕਿ ਬੀਐਸਐਫ ਪੂਰੀ ਕਮਾਨ ਸੰਭਾਲ ਰਹੀ ਹੈ ਤੇ ਕਿ ਇਸ ਨੂੰ ਨੇਪਰੇ ਚੜ੍ਹਨ ਇਹ ਚੋਣਾਂ। ਪਰ ਜਿਵੇਂ ਹੀ ਬੀਐਸਐਫ ਦਾ ਜਵਾਨ ਪਹੁੰਚਿਆ ਕੋਲ, ਉਹ ਵੀ ਇਸ ਪੂਰੇ ਧੱਕੇਸ਼ਾਹੀ ਦਾ ਸ਼ਿਕਾਰ ਹੋਇਆ ਤੇ ਉਸ ਨੂੰ ਸੱਟਾਂ ਲੱਗੀਆਂ ਨੇ, ਇਸ ਤਰ੍ਹਾਂ ਦੀ ਖਬਰ ਹੈ। ਤੇ ਤਸਵੀਰ ਤੁਸੀਂ ਦੇਖ ਰਹੇ ਹੋ, ਸਵੇਰੇ ਸੱਤ ਵਜੇ VOTING ਸ਼ੁਰੂ ਹੋਣ ਤੋਂ ਐਨ ਪਹਿਲਾਂ ਦੀਆਂ ਤਸਵੀਰਾਂ ਨੇ, ਜਦੋਂ ਇੱਟਾਂ, ਰੋੜੇ, ਡਾਂਗਾਂ ਚਲਾਈਆਂ ਗਈਆਂ। ਤਾਂ ਜਿਵੇਂ ਹੀ ਈਵੀਐਮ ਖੁੱਲਣ ਤੋਂ ਪਹਿਲਾਂ ਹੀ ਕਿਸ ਤਰ੍ਹਾਂ ਪਟਿਆਲਾ ਦੇ ਵਿੱਚ ਕਾਨੂੰਨ ਹੱਥ ਵਿੱਚ ਲੈ ਕੇ ਜੋ ਲੋਕ ਨੇ ਉਹਨਾਂ ਨੇ ਕਿਸ ਤਰ੍ਹਾਂ ਲੋਕਾਂ ਦੇ ਨਾਲ ਧੱਕੇਸ਼ਾਹੀ ਕਰਨੀ ਸ਼ੁਰੂ ਕਰ ਦਿੱਤੀ। ਖਾਸ ਕਰਕੇ ਸੱਤਾ ਧਿਰ ਦੇ ਨਾਲ ਜੁੜੇ ਹੋਏ ਲੋਕਾਂ ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹਨਾਂ ਨੇ ਡਾਂਗ ਦੇ ਜ਼ੋਰ ਤੇ ਇਸ ਪੂਰੇ ਚੋਣ ਪ੍ਰਕਿਰਿਆ ਨੂੰ ਨੇਪਰੇ ਚੜਨ ਚੜ੍ਹ ਰਹੇ ਨੇ। ਤੇ ਇਹ ਤੁਸੀਂ ਤਸਵੀਰ ਦੇਖ ਰਹੇ ਹੋ ਜਦੋਂ ਪੁਲਿਸ ਨਾਲ ਇੱਕ ਸ਼ਖਸ ਪ੍ਰਦਰਸ਼ਨਕਾਰੀ ਕਿਸ ਤਰ੍ਹਾਂ ਬਹਿਸ ਕਰ ਰਿਹਾ ਹੈ ਤੇ ਜਿਸ ਹਿਸਾਬ ਨਾਲ ਉਹ ਗੁੱਸੇ ਦੇ ਵਿੱਚ, ਉਸ ਤੋਂ ਲੱਗਦਾ ਨਹੀਂ ਕਿ ਇਹ ਜੋ ਤਸਵੀਰ ਸੀ ਇਸ ਨੂੰ ਸ਼ਾਂਤ ਕੀਤਾ ਜਾ ਸਕਦਾ ਸੀ, ਤੇ ਹੋਇਆ ਵੀ ਹੋਈ। ਇੱਥੇ ਇੱਟਾਂ ਰੋੜੇ ਚੱਲੇ, ਧੱਕੇਸ਼ਾਹੀ ਹੋਈ, ਉਸ ਤੋਂ ਬਾਅਦ ਇੱਕ ਬੀਐਸਐਫ ਦਾ ਜਵਾਨ ਵੀ ਜ਼ਖਮੀ ਹੋਇਆ। ਤਾਂ ਪਟਿਆਲਾ ਦੀ ਤਸਵੀਰ ਅਸੀਂ ਵਾਰ-ਵਾਰ ਇਸੇ ਕਰਕੇ ਦਿਖਾ ਰਹੇ ਹਾਂ ਕਿ ਇੱਥੇ ਪਹਿਲੇ ਦਿਨ ਤੋਂ ਹੀ ਧੱਕੇਸ਼ਾਹੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਸਨ। ਤੁਹਾਨੂੰ ਹੁਣ ਦਿਖਾਈਏ ਕਿ ਪਟਿਆਲਾ ਦੇ ਵਿੱਚ ਜੋ ਵਾਰਡ, ਕਿੰਨੇ ਵਾਰਡ ਨੇ ਪਟਿਆਲਾ ਨੂੰ ਇੱਕ ਇੱਕ ਕਰਕੇ ਤੁਹਾਨੂੰ ਦਿਖਾਉਂਦੇ ਰਹੀਏ ਕਿ ਪਟਿਆਲਾ ਦੇ ਵਿੱਚ ਜਿਨ੍ਹਾਂ ਸੱਤ ਵਾਰਡਾਂ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਨੇ ਚੋਣਾਂ ਤੇ ਰੋਕ ਲਗਾਈ ਸੀ, ਉਹਨਾਂ ਨੂੰ ਛੱਡ ਕੇ ਕਿਹੜੇ-ਕਿਹੜੇ ਵਾਰਡ ਦੇ ਵਿੱਚ ਚੋਣਾਂ ਹੋ ਰਹੀਆਂ ਨੇ, ਪਟਿਆਲਾ ਦੇ ਸਾਰੀ ਜੋ ਜੀਓਗ੍ਰਾਫੀ ਹੈ ਕਿਸ ਤਰ੍ਹਾਂ ਹੈ, ਤੁਹਾਨੂੰ ਗ੍ਰਾਫੀ ਦੇ ਜ਼ਰੀਏ ਸਮਝਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਪਟਿਆਲਾ ਆਖਿਰਕਾਰ ਇੰਨਾ ਜ਼ਰੂਰੀ ਕਿਉਂ ਹੈ ਪੰਜ ਨਗਰ ਨਿਗਮਾਂ ਦੇ ਵਿੱਚ। ਤਾਂ ਇੱਕ ਤਸਵੀਰ ਤੁਹਾਨੂੰ ਦਿਖਾਈਏ ਕਿ ਪਟਿਆਲਾ ਦੇ ਜੋ ਇੱਕ ਪਹਿਲਾਂ ਇਸ ਗ੍ਰਾਫਿਕ ਦੇ ਜ਼ਰੀਏ ਇਹ ਦੱਸ ਦਈਏ ਕਿ VOTING ਤੇ ਰੋਕ ਜਿੰਨਾ ਸੱਤ ਵਾਰਡਾਂ ਦੇ ਵਿੱਚ ਹੈ, ਕਿਉਂਕਿ ਕੱਲ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿਹਾ ਸੀ ਕਿ ਸੱਤ ਵਾਰਡਾਂ ਦੇ ਵਿੱਚ ਚੋਣਾਂ ਨਹੀਂ ਹੋਣਗੀਆਂ। ਤਾਂ ਇਹ ਜੋ ਸੱਤ ਵਾਰਡ ਨੇ ਜਿਨ੍ਹਾਂ ਦੇ ਚੋਣਾਂ ਨਹੀਂ ਹੋ ਰਹੀਆਂ, ਉਸਦੇ ਉਹ ਵਾਰਡ ਨੰਬਰ ਇੱਕ, ਬੱਤੀ, ਤੇਤੀ, ਛੱਤੀ, ਇਕਤਾਲੀ, ਅਠਤਾਲੀ ਤੇ ਪੰਜਾਹ ਦੇ ਵਿੱਚ ਚੋਣਾਂ ਨਹੀਂ ਹੋ ਰਹੀਆਂ। ਤੁਹਾਨੂੰ ਦੱਸ ਦਈਏ ਕਿ ਤੇਤੀ ਦੇ ਵਿੱਚ ਚੋਣਾਂ ਨਹੀਂ, ਅੱਜ ਚੌਂਤੀ ਦੇ ਵਿੱਚ, ਚੌਂਤੀ ਨੰਬਰ ਵਾਰਡ ਦੇ ਵਿੱਚ ਜੋ ਧੱਕੇਸ਼ਾਹੀ ਦੀਆਂ ਤਸਵੀਰਾਂ ਆਈਆਂ ਨੇ ਤੁਸੀਂ ਦੇਖ ਹੀ ਲਈਆਂ। ਤਾਂ ਜੋ ਫੈਸਲਾ ਪੰਜਾਬ ਹਰਿਆਣਾ ਹਾਈ ਕੋਰਟ ਨੇ ਕੀਤਾ ਉਹ ਬਿਲਕੁਲ ਸਹੀ ਕੀਤਾ। ਤੇ ਧਰਮਕੋਟ ਦੇ ਵਿੱਚ ਜਿੰਨਾ ਅੱਠ ਵਾਰਡਾਂ ਦੇ ਵਿੱਚ VOTING ਨਹੀਂ ਹੋਈ, ਇਸ ਦੇ ਵਿੱਚ ਵੀ ਕੋਰਟ ਨੇ ਕਿਹਾ ਸੀ ਕਿ ਧੱਕੇਸ਼ਾਹੀ ਹੋਈ, ਇੱਥੇ VOTING ਨਹੀਂ ਹੋਏਗੀ। ਤਾਂ ਵਾਰਡ ਨੰਬਰ ਇੱਕ, ਦੋ, ਤਿੰਨ, ਚਾਰ, ਨੌ, ਦਸ, ਗਿਆਰਾਂ ਤੇ ਤੇਰਾਂ, ਇਹਨਾਂ ਅੱਠ ਵਾਰਡਾਂ 'ਚ ਇੱਥੇ ਵੀ VOTING ਨਹੀਂ ਹੋ ਰਹੀ। ਤੁਹਾਨੂੰ ਪਟਿਆਲਾ ਦੇ ਦਿਖਾਈਏ ਅਸੀਂ, ਪਟਿਆਲਾ ਦੇ ਵਿੱਚ ਕਿਸ ਤਰ੍ਹਾਂ ਜੋ ਕਿੰਨੇ ਵਾਰਡ ਨੇ ਜਿਨ੍ਹਾਂ ਦੇ ਵਿੱਚ, ਕਿਉਂਕਿ ਸੱਤ ਵਾਰਡਾਂ ਨੂੰ ਅਸੀਂ ਮਾਈਨਸ ਕਰ ਦਈਏ ਤਾਂ ਬਾਕੀ ਵਾਰਡਾਂ ਦੇ ਵਿੱਚ ਚੋਣਾਂ ਹੋ ਰਹੀਆਂ ਨੇ ਇਸ ਸਮੇਂ ਪਟਿਆਲੇ ਦੇ ਵਿੱਚ, ਤੇ ਵੱਖ-ਵੱਖ ਇਲਾਕਿਆਂ ਦੇ ਤੋਂ ਜੋ ਧੱਕੇਸ਼ਾਹੀ ਤਸਵੀਰਾਂ ਨੇ ਉਹ ਵੀ ਆ ਰਹੀਆਂ ਨੇ। ਤਾਂ ਪਟਿਆਲਾ ਦੇ ਵਿੱਚ ਵਾਰਡ ਨੰਬਰ ਅਸੀਂ ਤੁਹਾਨੂੰ ਦੱਸਿਆ ਚੌਂਤੀ ਤੇ ਪੰਦਰਾਂ ਦੇ ਵਿੱਚ ਤਾਂ ਇਸ ਸਮੇਂ ਤਸਵੀਰਾਂ ਹੈਗੀਆਂ ਕਿ ਜਿੱਥੇ ਧੱਕੇਸ਼ਾਹੀ ਹੋ ਹੀ ਰਹੀ ਹੈ। ਸਥਾਨਕ ਸਰਕਾਰਾਂ ਦੀ ਜੰਗ ਦੇ ਵਿੱਚ ਤੁਸੀਂ ਤੁਹਾਨੂੰ ਦਿਖਾਈਏ ਪਟਿਆਲੇ ਦੇ ਕੁੱਲ ਵਾਰਡ ਜਿੰਨੇ ਨੇ ਸੱਠ ਵਾਰਡ ਨੇ, ਸੱਠ ਵਾਰਡਾਂ ਦੇ ਵਿੱਚ ਪੰਦਰਾਂ ਵਾਰਡਾਂ ਦੇ ਵਿੱਚ ਪਹਿਲਾਂ ਹੀ ਨਿਰਵਿਰੋਧ ਚੋਣਾਂ ਹੋ ਚੁੱਕੀਆਂ ਨੇ, ਯਾਨੀ ਪੰਦਰਾਂ ਵਾਰਡਾਂ ਦੇ ਵਿੱਚ ਚੋਣ ਹੋ ਚੁੱਕੀ ਹੈ ਤੇ ਬਚਦੀ ਹੈ ਪੰਤਾਲੀ। ਤੇ ਕੁੱਲ ਪੋਲਿੰਗ ਬੂਥ ਜਿਹੜੇ ਨੇ ਉਹ ਦੋ ਸੌ ਬਿਆਲੀ ਪੋਲਿੰਗ ਬੂਥ ਪਟਿਆਲਾ ਦੇ ਵਿੱਚ ਲਗਾਏ ਗਏ ਨੇ ਇਹਨਾਂ ਦੇ, ਤੇ VOTING ਤੇ ਰੋਕ ਜਿਨ੍ਹਾਂ ਤੇ ਲੱਗੀ ਉਹ ਸੱਤ ਵਾਰਡ ਤੇ ਲੱਗੀ, ਤੁਹਾਨੂੰ ਅਸੀਂ ਪਹਿਲਾਂ ਹੀ ਦੱਸ ਦਿੱਤਾ। ਤਾਂ ਇਹ ਪਟਿਆਲਾ ਦੀ ਸਾਰੀ ਤਸਵੀਰ ਹੈ। ਤੇ ਤੁਹਾਨੂੰ ਬਾਕੀ ਵੀ ਦਿਖਾਈਏ ਕਿ ਜਿਹੜੀਆਂ ਅਠੱਤੀ ਵਾਰਡਾਂ ਦੇ ਵਿੱਚ ਜੋ VOTING ਹੋ ਰਹੀ ਹੈ, ਇਹ ਇਹਨਾਂ ਵਾਰਡਾਂ 'ਚ ਹੋ ਰਹੀ। ਤੁਹਾਨੂੰ ਇਸ ਕਰਕੇ ਦੱਸਣਾ ਜ਼ਰੂਰੀ ਹੈ ਕਿ ਸੱਠ ਵਾਰਡ ਸੀ, ਪੰਦਰਾਂ ਦੇ ਵਿੱਚ ਲੋਕ ਨਿਰਵਿਰੋਧ ਚੁਣ ਲਏ ਗਏ, ਸੱਤ ਵਾਰਡਾਂ ਦੀ VOTING ਤੇ ਰੋਕ ਲੱਗੀ ਹੈ ਤੇ ਕੁੱਲ ਮਿਲਾ ਕੇ ਅਠੱਤੀ ਵਾਰਡਾਂ 'ਚ ਇਸ ਸਮੇਂ VOTING ਜਾਰੀ ਹੈ। ਅੱਜ ਸ਼ਾਮ ਨੂੰ ਹੀ ਨਤੀਜੇ ਆ ਜਾਣਗੇ। ਇਸ ਤੋਂ ਇਲਾਵਾ ਅਸੀਂ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ, ਪਟਿਆਲਾ ਦੇ ਵਿੱਚ ਤੇ ਫਗਵਾੜਾ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਕਿੰਨੇ ਕਿੰਨੇ ਵਾਰਡ ਨੇ ਜਿੱਥੇ VOTING ਹੋ ਰਹੀ ਹੈ। ਤੇ ਤੁਸੀਂ ਦੱਸ ਰਹੇ ਹਾਂ ਤੁਹਾਨੂੰ, ਲੁਧਿਆਣਾ ਦੇ ਵਿੱਚ ਪਚਾਨਵੇਂ ਵਾਰਡ ਨੇ, ਕਿਉਂਕਿ ਲੁਧਿਆਣਾ ਤੇ ਅੰਮ੍ਰਿਤਸਰ, ਅੰਮ੍ਰਿਤਸਰ ਦੇ ਵਿੱਚ ਪਚਾਸੀ ਵਾਰਡ ਨੇ, ਜਲੰਧਰ ਵਿੱਚ ਅੱਸੀ ਵਾਰਡ ਨੇ, ਪਟਿਆਲਾ ਦੇ ਵਿੱਚ ਅਠੱਤੀ ਵਾਰਡ ਜਿੱਥੇ VOTING ਹੋ ਰਹੀ ਹੈ। ਹਾਲਾਂਕਿ ਸੱਠ ਵਾਰਡ ਨੇ, ਪਰ ਪੰਦਰਾਂ ਨਿਰਵਿਰੋਧ ਤੇ ਸੱਤ ਚ ਕੈਂਸਲ ਹੋਇਆ ਤੇ ਅਠੱਤੀ ਵਾਰਡਾਂ 'ਚ ਹੋ ਰਹੀ, ਤੇ ਫਗਵਾੜਾ ਦੇ ਵਿੱਚ ਅੱਠ ਚ ਕੈਂਸਲ ਹੋਇਆ ਤੇ ਪੰਜਾਹ ਵਾਰਡਾਂ ਦੇ ਵਿੱਚ VOTING ਹੋ ਰਹੀ ਹੈ। ਤੇ ਇਹ ਤੁਹਾਨੂੰ ਦੱਸੇ ਪੰਜੇ ਸ਼ਹਿਰਾਂ ਦੇ ਜਿੱਥੇ ਨਗਰ ਨਿਗਮ ਦੀਆਂ ਚੋਣਾਂ ਹੋ ਰਹੀਆਂ ਨੇ। ਇਸ ਤੋਂ ਇਲਾਵਾ ਇਕਤਾਲੀ ਨਗਰ ਪ੍ਰੀਸ਼ਦ ਇਲਾਕੇ ਨੇ ਜਿੱਥੇ ਨਗਰ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ ਨੇ। ਤੇ ਇਸ ਤਰ੍ਹਾਂ ਦੀਆਂ ਜੋ ਤਸਵੀਰਾਂ ਨੇ ਹੁਣ ਇੱਕ ਇੱਕ ਕਰਕੇ ਸਾਹਮਣੇ ਆ ਰਹੀਆਂ, ਤੁਹਾਨੂੰ ਉਹਨਾਂ ਤਸਵੀਰਾਂ ਦੇ ਨਾਲ ਛੱਡ ਜਾਂਦੇ ਹਾਂ ਜੋ ਪਟਿਆਲਾ ਦੇ ਵਿੱਚ ਦੇਖਣ ਨੂੰ ਮਿਲੀਆਂ, ਚਾਹੇ ਸ਼੍ਰੋਮਣੀ ਅਕਾਲੀ ਦਲ ਦਾ ਬੂਥ ਤੋੜਨ ਦੀ ਗੱਲ ਹੋਵੇ ਜਾਂ ਧੱਕੇਸ਼ਾਹੀ ਦੇ ਦੌਰਾਨ ਜੋ ਬੀਜੇਪੀ ਆਗੂ ਹੈ ਉਸ ਵੱਲੋਂ ਆਪਣੀ ਜਾਨ ਲੈਣ ਦੀ ਕੋਸ਼ਿਸ਼ ਕਰਨ ਦਾ ਮਾਮਲਾ ਹੋਵੇ, ਉਹ ਸਾਰੀਆਂ ਤਸਵੀਰਾਂ ਤੁਹਾਨੂੰ ਮੁੜ ਕੇ ਦਿਖਾਉਂਦੇ ਹਾਂ ਕਿ ਪਟਿਆਲਾ ਦੇ ਵਿੱਚ ਆਖਿਰਕਾਰ ਇਸ ਸਮੇਂ ਹੋ ਕੀ ਰਿਹਾ।
ਆ ਦੇਖੋ ਵੀਰ ਜੀ, ਸਾਰੇ ਇਹਨਾਂ ਨੇ ਬੂਥ ਭੰਨਤੇ, ਇੰਨੀ ਮੰਡੀਰ ਆਈ ਹੋਈ ਸੀ
ਅਠੱਤੀ ਵਾਰਡਾਂ ਦੇ ਵਿੱਚ ਚੋਣਾਂ ਹੋ ਰਹੀਆਂ ਨੇ, ਪਰ ਅਠੱਤੀ ਵਾਰਡਾਂ ਦੇ ਵਿੱਚ ਵੀ ਕਿਸ ਤਰ੍ਹਾਂ ਧੱਕੇਸ਼ਾਹੀ ਦੀਆਂ ਤਸਵੀਰਾਂ ਆ ਰਹੀਆਂ ਨੇ ਉਹ ਸਮਝ ਤੋਂ ਪਰੇ ਹੈ, ਤੇ ਕਿਸ ਤਰ੍ਹਾਂ ਪ੍ਰਸ਼ਾਸਨ ਇਸ ਚੀਜ਼ ਨੂੰ ਹੈਂਡਲ ਕਰ ਰਿਹਾ ਇਹ ਵੀ ਸਮਝ ਤੋਂ ਪਰੇ ਹੈ।
ਅਕਾਲੀ ਦਲ ਦੇ ਸਾਰੇ।
ਤਸਵੀਰ ਤੁਹਾਨੂੰ ਦਿਖਾ ਦਈਏ ਪਟਿਆਲੇ ਦੀਆਂ ਮੁੜ ਕੇ, ਜਿੱਥੇ ਇਸ ਸਮੇਂ ਦੀ ਤਸਵੀਰ ਹੈ, ਜਿੱਥੇ ਇਹ ਤਾਜ਼ੀ ਤਸਵੀਰ ਵਾਰਡ ਨੰਬਰ ਪੰਦਰਾਂ ਦੀ ਆਈ ਹੈ, ਜਿੱਥੇ ਇਸ ਸਮੇਂ VOTING ਤਾਂ ਜਾਰੀ ਹੈ ਪਰ ਨਾਲ ਦੇ ਨਾਲ ਹੀ ਬੂਥ ਤੋੜਨ ਤੇ ਜੋ ਪ੍ਰਦਰਸ਼ਨਕਾਰੀ ਨੇ ਉਹਨਾਂ ਦੇ ਬੇਕਾਬੂ ਹੋਣ ਦੀ ਜਿਉਂਦੀ ਜਾਗਦੀ ਤਸਵੀਰ ਤਸਵੀਰ ਤੁਹਾਡੀ ਸਕਰੀਨ ਦੇ ਉੱਪਰ ਹੈ।
ਆ ਦੇਖੋ ਵੀਰ ਜੀ, ਸਾਰੇ ਇਹਨਾਂ ਨੇ ਬੂਥ ਭੰਨਤੇ, ਇੰਨੀ ਮੰਡੀਰ ਆਈ ਹੋਈ ਸੀ ਅਕਾਲੀ ਦਲ ਦੇ ਸਾਰੇ। ਆ ਦੇਖੋ,
ਕਾਲੇ ਕਾਲੇ ਦੇ ਕਰਕੇ ਗਏ ਨੇ। ਹੋਰ ਕਾਲੇ ਕਾਲੇ ਦਾ ਡਟੇ ਰਹੋ ਇੱਥੇ, ਡਟੇ ਰਹੋ, ਡਟੇ ਰਹੋ ਤੁਸੀਂ, ਇੱਥੇ ਰਹੋ, ਆਪਣਾ ਕੰਮ ਜਾਰੀ ਰੱਖੋ ਜੀ। ਹਾਂ, ਜਾਰੀ ਰੱਖੋ ਕੰਮ।
ਆ ਦੇਖੋ ਵੀਰ ਜੀ, ਸਾਰੇ ਇਹਨਾਂ ਨੇ ਬੂਥ ਭੰਨਤੇ।